ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਗੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਸਵਾਲ ਪੁੱਛਦੇ ਨੇ, ਸੋ ਸ਼ਬਦ ਕਾ ਕਹਾਂ ਵਾਸ ਕਥੀਅਲੇ, ਜਿਤ ਤਰੀਐ ਭਵ ਜਲ ਸੰਸਾਰੋ। ਜਿਸ ਸ਼ਬਦ ਦੀ ਰਾਹੀਂ ਸੰਸਾਰ ਸਮੁੰਦਰ ਨੂੰ ਤਰੀਦਾ ਹੈ, ਉਸ ਸ਼ਬਦ ਦਾ ਟਿਕਾਣਾ ਕਿੱਥੇ ਕਿਹਾ ਜਾ ਸਕਦਾ ਹੈ? ਤ੍ਰੈ ਸਤ ਅੰਗੁਲ ਵਾਈ ਕਹੀਐ, ਤਿਸ ਕੋ ਕਵਨ ਆਧਾਰੋ। ਤ੍ਰੈ ਸੱਤ, 3 ਤੇ 7, ਮਤਲਬ ਹੋ ਗਿਆ 10। ਵਾਈ ਦਾ ਅਰਥ ਹੁੰਦਾ ਪ੍ਰਾਣ। ਜੋਗੀਆਂ ਦੇ ਖਿਆਲ ਅਨੁਸਾਰ ਸਾਹ ਬਾਹਰ ਵੱਲ ਕੱਢਿਆਂ ਹਵਾ 10 ਉਂਗਲ ਦੇ ਫਾਸਲੇ ਤੱਕ ਬਾਹਰ ਜਾਂਦੀ ਆ, ਫਿਰ ਸਾਹ ਅੰਦਰ ਵੱਲ ਖਿੱਚੀਦਾ ਹੈ। ਤ੍ਰੈ ਸੱਤ ਅੰਗੁਲ ਵਾਈ, ਇਹਦਾ ਅਰਥ ਹੋ ਗਿਆ 10 ਉਂਗਲ ਪ੍ਰਮਾਣ ਪ੍ਰਾਣ। ਸਾਰੀ ਪੰਕਤੀ ਦਾ ਅਰਥ ਆ ਪ੍ਰਾਣ ਭਾਵ ਸਵਾਸ ਨੂੰ 10 ਉਂਗਲ ਪ੍ਰਮਾਣ ਕਹੀਦਾ ਹੈ। ਦੱਸੋ ਇਸ ਦਾ ਕੀ ਆਸਰਾ ਹੈ? ਜੋਗੀ ਗੁਰੂ ਨਾਨਕ ਸਾਹਿਬ ਨੂੰ ਪੁੱਛਦੇ ਆ ਵੀ ਇੱਕ ਤੇ ਆਪਾਂ ਸਾਹ ਅੰਦਰ ਖਿੱਚ ਲੈਂਦੇ ਆ, ਜਦੋਂ ਅਸੀਂ ਸਾਹ ਬਾਹਰ ਕੱਢ ਦਿੰਦੇ ਆ ਆਪਣੇ ਨੱਕ ਵਿੱਚੋਂ, ਤੇ ਉਦੋਂ ਜਿਹੜੇ ਉਹ ਸਾਹ ਨੇ ਉਹ ਫਿਰ ਵਾਪਸ ਕਿੱਦਾਂ ਆਉਂਦੇ ਆ? ਕਿੱਦਾਂ ਮਨੁੱਖ ਦੇ ਪ੍ਰਾਣ ਚੱਲਦੇ ਰਹਿੰਦੇ ਆ? ਬੋਲੇ ਖੇਲੇ ਅਸਥਿਰ ਹੋਵੇ, ਕਿਉ ਕਰ ਲੱਖ ਲਖਾਏ। ਜੋ ਜੀਵ ਆਤਮਾ ਇਸ ਸਰੀਰ ਵਿੱਚ ਬੋਲਦਾ ਤੇ ਕਲੋਲ ਕਰਦਾ ਹੈ, ਉਹ ਸਦਾ ਲਈ ਕਿਵੇਂ ਅਡੋਲ ਹੋ ਸਕਦਾ ਹੈ ਤੇ ਕਿਵੇਂ ਉਸ ਪ੍ਰਭੂ ਨੂੰ ਵੇਖੇ ਜਿਸ ਦਾ ਕੋਈ ਖਾਸ ਚਿੰਨ੍ਹ ਚੱਕਰ ਨਹੀਂ ਹੈ? ਜਿਹੜਾ ਜੀਵ ਆਤਮਾ ਇਸ ਸਰੀਰ ਦੇ ਵਿੱਚ ਬੋਲਦਾ ਵਾ, ਕਿਉਂਕਿ ਜਦੋਂ ਵਿੱਚੋਂ ਆਤਮਾ ਨਿਕਲ ਜਾਂਦੀ, ਸਰੀਰ ਉਹੀ ਹੁੰਦਾ ਵਾ, ਬੋਲਣਾ ਬੰਦ ਹੋ ਜਾਂਦਾ, ਫਿਰ ਬੋਲਿਆ ਨਹੀਂ ਜਾਂਦਾ। ਫਿਰ ਘਰ ਵਾਲੇ ਕਹਿੰਦੇ ਵੀ ਕੋਈ ਗੱਲ ਤੇ ਦੱਸ, ਇੱਕ ਵਾਰੀ ਤੇ ਬੋਲ। ਵਿਚਾਰਾ ਬੋਲੇ ਕਿੱਥੋਂ, ਵਿੱਚੋਂ ਆਤਮਾ ਹੀ ਨਿਕਲ ਗਈ। ਜਿਹੜਾ ਇਹ ਕਲੋਲ ਕਰਦਾ, ਕਈ ਤਰ੍ਹਾਂ ਦੇ ਰੰਗ ਤਮਾਸ਼ੇ, ਨਾਚ ਗਾਣੇ ਆਦਿ ਕਿੰਨਾ ਕੁਛ, ਉਹ ਸਭ ਖਤਮ ਹੋ ਜਾਂਦਾ।
ਜੋਗੀ ਪੁੱਛਦੇ ਨੇ ਕਿ ਇਹ ਜਿਹੜਾ ਆਤਮਾ ਹੈ, ਜੀਵ ਆਤਮਾ, ਕਿਵੇਂ ਅਡੋਲ ਹੋ ਸਕਦਾ, ਕਿਵੇਂ ਉਸ ਪ੍ਰਭੂ ਨੂੰ ਵੇਖੇ ਜਿਸ ਦਾ ਕੋਈ ਖਾਸ ਚਿੰਨ੍ਹ ਚੱਕਰ ਨਹੀਂ। ਸੁਣ ਸੁਆਮੀ ਸਚ ਨਾਨਕ ਪ੍ਰਣਵੈ, ਆਪਣੇ ਮਨ ਸਮਝਾਏ। ਸੁਣ ਸੁਣ ਕੇ ਮਨ ਸਮਝਾਏ। ਕਿਉਂ ਕਰ ਆਪਣੇ ਮਨ ਸਮਝਾਏ? ਪਹਿਲੀਆਂ ਚਾਰ ਤੁਕਾਂ ਵਿੱਚ ਜੋਗੀਆਂ ਦਾ ਪ੍ਰਸ਼ਨ ਹੈ ਤੇ ਪੰਜਵੀਂ ਤੁਕ ਤੋਂ ਫਿਰ ਗੁਰੂ ਸਾਹਿਬ ਉੱਤਰ ਦਿੰਦੇ ਨੇ ਜੋਗੀਆਂ ਦੇ। ਨਾਨਕ ਕਹਿੰਦਾ ਹੈ, ਜੋਗੀਆਂ ਨੇ ਪੁੱਛਿਆ, ਹੇ ਸੁਆਮੀ, ਸੱਚੇ ਪ੍ਰਭੂ ਦੀ ਗੱਲ ਸੁਣ ਕੇ ਮਨੁੱਖ ਆਪਣੇ ਮਨ ਨੂੰ ਕਿਵੇਂ ਸੁਮੱਤੇ ਲਾ ਸਕਦਾ ਹੈ? ਗੱਲਾਂ ਤੇ ਜੋਗੀ ਕਹਿੰਦੇ ਅਸੀਂ ਬਹੁਤ ਸੁਣਦੇ ਹਾਂ, ਪਰ ਇਸ ਮਨ ਨੂੰ ਸੁਮੱਤ, ਚੰਗੀ ਮੱਤ ਕਿੱਦਾਂ ਆਵੇ? ਗੁਰਮੁਖ ਸ਼ਬਦੇ ਸੱਚ ਲਿਵ ਲਾਗੈ, ਕਰ ਨਦਰੀ ਮੇਲ ਮਿਲਾਏ। ਗੁਰੂ ਸਾਹਿਬ ਨੇ ਉੱਤਰ ਦਿੱਤਾ, ਜੋ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ, ਗੁਰੂ ਸ਼ਬਦ ਦੀ ਰਾਹੀਂ ਉਸ ਦੀ ਲਿਵ ਸੱਚੇ ਪ੍ਰਭੂ ਵਿੱਚ ਲੱਗ ਜਾਂਦੀ ਆ ਤੇ ਪ੍ਰਭੂ ਮਿਹਰ ਦੀ ਨਜ਼ਰ ਕਰਕੇ ਉਸ ਨੂੰ ਆਪਣੇ ਵਿੱਚ ਜੋੜ ਲੈਂਦਾ ਹੈ। ਆਪੇ ਦਾਨਾ, ਆਪਾਂ ਕਈ ਵਾਰੀ ਇਹਨੂੰ ਦਾਨਾ ਕਹਿ ਦਿੰਦੇ ਆ, ਵੈਸੇ ਸ਼ਬਦ ਆ ਦਾਨਾ, ਇਹਦਾ ਮਤਲਬ ਹੁੰਦਾ ਸਿਆਣਾ, ਦਿਲ ਦੀ ਜਾਣਨ ਵਾਲਾ ਪ੍ਰਭੂ। ਆਪੇ ਦਾਨਾ ਆਪੇ ਬੀਨਾ, ਪੂਰੇ ਭਾਗ ਸਮਾਏ। ਬੀਨਾ ਪਛਾਣਨ ਵਾਲਾ, ਕਿਉਂਕਿ ਪ੍ਰਭੂ ਉਸ ਦੇ ਦਿਲ ਦੀ ਆਪ ਹੀ ਜਾਣਦਾ, ਆਪ ਹੀ ਪਛਾਣਦਾ ਹੈ। ਇਸ ਤਰ੍ਹਾਂ ਉੱਚੀ ਕਿਸਮਤ ਕਰਕੇ ਗੁਰਮੁਖ ਮਨੁੱਖ ਪ੍ਰਭੂ ਵਿੱਚ ਟਿਕਿਆ ਰਹਿੰਦਾ। ਸੋ ਸ਼ਬਦ ਕੋ ਨਿਰੰਤਰ ਵਾਸ ਅਲਖੰ, ਜਹ ਦੇਖਾਂ ਤਹ ਸੋਈ। ਜਿਸ ਸ਼ਬਦ ਦੀ ਰਾਹੀਂ ਦੁਤਰ ਸਾਗਰ ਤਰੀਦਾ ਹੈ, ਉਸ ਸ਼ਬਦ ਨੂੰ ਇੱਕ ਰਸ ਥਾਂ ਮਿਲਿਆ ਹੋਇਆ ਹੈ, ਭਾਵ ਉਹ ਸ਼ਬਦ ਹਰ ਥਾਂ ਭਰਪੂਰ ਹੈ। ਇਹ ਮਨ ਮਤ ਜਾਣੈ ਹਰ ਦੂਰ ਹੈ, ਸਦਾ ਵੇਖ ਹਦੂਰ, ਸਦ ਸੁਣਦਾ ਸਦ ਵੇਖਦਾ ਸ਼ਬਦ ਰਹਾ ਭਰਪੂਰ। ਸ਼ਬਦ ਅਲੱਖ ਪ੍ਰਭੂ ਦਾ ਰੂਪ ਹੈ। ਮੈਂ ਜਿੱਧਰ ਵੇਖਦਾ ਹਾਂ ਉਹ ਸ਼ਬਦ ਹੀ ਸ਼ਬਦ ਹੈ। ਇਹਨੂੰ ਸਮਝਣ ਵਾਸਤੇ ਗੁਰਬਾਣੀ ਦਾ ਪ੍ਰਮਾਣ, ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ।
ਜਿੰਨੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ, ਸਾਰੀਆਂ ਪਰਮਾਤਮਾ ਦੀਆਂ ਹੀ ਨੇ। ਹਰ ਹਟ ਵੀ ਤੂੰ ਤੂੰ ਕਰੈ, ਬੋਲੇ ਭਲੀ ਬਾਣ। ਕਈ ਵਾਰੀ ਸਾਡੀ ਇਹ ਪ੍ਰੈਕਟਿਸ ਕਰਵਾਇਆ ਕਰਨੀ ਡਾਕਟਰ ਚਮਕੌਰ ਸਿੰਘ ਜੀ, ਜਿਹੜੇ ਸੰਪਾਦਕ ਵੀ ਨੇ ਗੁਰਮਤਿ ਪ੍ਰਕਾਸ਼ ਦੇ ਰਹੇ, ਜਥੇਦਾਰ Gurcharan Singh Tohra Institute of Advance Sikh Studies Bahadurgarh Patiala ਦੇ ਵਿੱਚ। ਉਹਨਾਂ ਨੇ ਸਾਰੇ ਸਿੰਘਾਂ ਨੂੰ ਕਹਿਣਾ ਵੀ ਕਿਤੇ ਚੁੱਪ ਵੀ ਤੇ ਕਰਕੇ ਵੇਖੋ ਤੁਹਾਨੂੰ ਕੀ ਸੁਣਦਾ। ਜਦੋਂ ਬਿਲਕੁਲ ਅਸੀਂ ਸਾਰਿਆਂ ਨੇ ਚੁੱਪ ਕਰ ਜਾਣਾ, ਉਹਨਾਂ ਨੇ ਫਿਰ ਪੁੱਛਣਾ, ਦੱਸੋ ਤੁਹਾਨੂੰ ਕੀ ਕੁਝ ਸੁਣਾਈ ਦਿੱਤਾ? ਕਿਸੇ ਨੇ ਕਹਿਣਾ ਜੀ ਪਟਿਆਲੇ ਤੋਂ ਜਿਹੜੀ ਰਾਜਪੁਰੇ ਨੂੰ ਸੜਕ ਜਾਂਦੀ ਆ ਨਾ, ਮੈਨੂੰ ਉਦੋਂ ਤੋਂ ਲੰਘਣ ਵਾਲੀ ਬੱਸ ਦੀ ਆਵਾਜ਼ ਸੁਣਾਈ ਦਿੱਤੀ। ਕਿਸੇ ਨੇ ਕਹਿਣਾ ਮੈਨੂੰ ਚਿੜੀਆਂ ਕਾਵਾਂ ਦੀ ਆਵਾਜ਼, ਕਿਸੇ ਨੇ ਕੁਝ, ਕਿਸੇ ਨੇ ਕੁਝ। ਕਿਸੇ ਨੇ ਕਹਿਣਾ ਜੀ ਮੈਨੂੰ ਆਪਣੇ ਅੰਦਰ ਦੀ ਆਵਾਜ਼ ਸੁਣਾਈ ਦਿੱਤੀ, ਆਪਣੇ ਸਵਾਸਾਂ ਦੀ ਹੀ। ਤੋ ਕਹਿਣ ਦਾ ਭਾਵ ਇਸ ਬ੍ਰਹਿਮੰਡ ਵਿੱਚ ਜਿੰਨੀਆਂ ਵੀ ਆਵਾਜ਼ਾਂ ਆ ਰਹੀਆਂ ਨੇ, ਸਾਰੀਆਂ ਉਸ ਪਰਮਾਤਮਾ ਦੀਆਂ ਪੈਦਾ ਕੀਤੀਆਂ ਹੋਈਆਂ ਨੇ। ਹਵਾ ਦੀ ਆਵਾਜ਼ ਆ, ਜਦੋਂ ਬਿਲਕੁਲ ਰਾਤ ਟਿਕੀ ਹੋਵੇ ਉਦੋਂ ਵੀ ਇਸ ਤਰ੍ਹਾਂ ਦੇ ਕੀੜੇ ਮਕੌੜੇ ਉਹਨਾਂ ਦੀ ਆਵਾਜ਼ ਸਾਨੂੰ ਸੁਣਾਈ ਦਿੰਦੀ ਆ। ਮੈਂ ਜਿੱਧਰ ਵੇਖਦਾ ਹਾਂ ਸ਼ਬਦ ਰੂਪ ਹੋ ਕੇ ਪਰਮਾਤਮਾ ਸਾਰੇ ਪਾਸੇ ਵਿਆਪਕ ਆ। ਸੋ ਸ਼ਬਦ ਕੋ ਨਿਰੰਤਰ ਵਾਸ ਅਲਖੰ, ਜਹ ਦੇਖਾਂ ਤਹ ਸੋਈ। ਪਵਨ ਕਾ ਵਾਸਾ ਸੁਨ ਨਿਵਾਸਾ, ਅਕਲ ਕਲਾ ਧਰ ਸੋਈ। ਪਵਨ ਸ਼ਬਦ, ਗੁਰੂ ਦਾ ਸ਼ਬਦ, ਪ੍ਰਭੂ ਦੀ ਸਿਫਤ ਸਲਾਹ ਦਾ ਸ਼ਬਦ। ਤ੍ਰੈ ਸਤ ਅੰਗੁਲ ਵਾਈ ਦਾ ਉੱਤਰ ਪੌੜੀ ਨੰਬਰ 60 ਵਿੱਚ ਆ। ਸੋ ਇੱਥੇ ਪਵਨ ਦਾ ਅਰਥ ਵਾਈ ਜਾਂ ਹਵਾ ਨਹੀਂ ਹੈ। ਭਾਈ ਗੁਰਦਾਸ ਜੀ ਲਿਖਦੇ ਹਨ, ਪਵਨ ਗੁਰੂ ਗੁਰ ਸ਼ਬਦ ਹੈ, ਭਾਵ ਪਵਨ ਦਾ ਅਰਥ ਹੋਇਆ ਗੁਰ ਸ਼ਬਦ। ਅਕਲ ਜਿਸ ਦੇ ਟੋਟੇ ਟੋਟੇ ਨਹੀਂ ਹਨ, ਪੂਰਨ ਪਾਰ ਬ੍ਰਹਮ, ਉਸ ਪਰਮਾਤਮਾ ਨੂੰ ਅਕਲ ਕਹਿ ਦਿੰਦੇ ਹਨ। ਕਲਾ ਧਾਰ, ਸੱਤਾ ਧਾਰਨ ਵਾਲਾ, ਸੱਤਾ ਦਾ ਭਾਵ ਹੁੰਦਾ ਤਾਕਤ। ਜਿਸ ਪਰਮਾਤਮਾ ਦੀ ਸੱਤਾ, ਸੱਤਿਆ, ਤਾਕਤ ਸਾਰਿਆਂ ਦੇ ਵਿੱਚ ਆ, ਜਿਸ ਪਰਮਾਤਮਾ ਜੀ ਦਾ ਕਰਕੇ ਅਸੀਂ ਚੱਲਦੇ ਫਿਰਦੇ ਹਾਂ।
ਇਹ ਜਿਹੜਾ ਸੱਤਾ ਸ਼ਬਦ ਆ ਜਾਂ ਜਿਹੜਾ ਸੱਤਿਆ ਸ਼ਬਦ ਆ ਨਾ, ਇਹ ਅਸੀਂ ਕਈ ਵਾਰੀ ਆਪਣੀ ਬੋਲ ਚਾਲ ਦੀ ਭਾਸ਼ਾ ਵਿੱਚ ਸੁਣਿਆ ਹੋਏਗਾ। ਕਈ ਵਾਰੀ ਸਾਡੇ ਘਰਾਂ ਪਰਿਵਾਰਾਂ ਵਿੱਚ ਕੋਈ ਥੱਕਿਆ ਹੋਵੇ ਸਾਰੇ ਦਿਨ ਦਾ ਕੰਮ ਧੰਦੇ ਕਰਕੇ, ਆਪਾਂ ਉਹਨੂੰ ਇੱਕ ਹੋਰ ਨਵਾਂ ਕੰਮ ਦੱਸੀਏ ਤੇ ਉਹ ਅੱਗਿਓਂ ਜਵਾਬ ਮਿਲਦਾ ਵੀ ਮੈਂ ਫਲਾਨਾ ਕੰਮ ਕਰ ਤੇ ਦਿਆਂ, ਪਰ ਅੱਜ ਸਾਰੇ ਦਿਨ ਦਾ ਮੈਂ ਇੰਨਾ ਥੱਕਿਆ ਟੁੱਟਿਆ ਵੀ ਹੁਣ ਮੇਰੇ ਵਿੱਚ ਸੱਤਿਆ ਨਹੀਂ ਆ। ਇਹ ਉਹੀ ਹੈ ਸੱਤਾ। ਸੱਤਾ ਦਾ ਭਾਵ ਤਾਕਤ। ਕਲਾਧਾਰ ਦਾ ਮਤਲਬ ਸੱਤਾ ਧਾਰਨ ਵਾਲਾ। ਸਾਰਿਆਂ ਨੂੰ ਜਿਹੜੀ ਸੱਤਿਆ, ਤਾਕਤ ਆ, ਚੱਲਣ ਫਿਰਨ ਦੀ, ਬੋਲਣ ਦੀ, ਵੇਖਣ ਦੀ, ਵਾਹਿਗੁਰੂ ਜੀ ਬਖਸ਼ਿਸ਼ ਕਰਦੇ ਆ। ਜਿਵੇਂ ਅਫੁਰ ਪ੍ਰਭੂ ਦਾ ਵਾਸ ਹਰ ਥਾਂ ਹੈ, ਤਿਵੇਂ ਸ਼ਬਦ ਦਾ ਵਾਸ ਹਰ ਥਾਂ ਹੈ। ਸ਼ਬਦ ਉਹੀ ਹੈ ਜੋ ਸੰਪੂਰਨ ਸੱਤਿਆਧਾਰੀ ਪ੍ਰਭੂ ਹੈ। ਭਾਵ ਪ੍ਰਭੂ ਤੇ ਪ੍ਰਭੂ ਦੀ ਸਿਫਤ ਸਲਾਹ ਦਾ ਸ਼ਬਦ ਇੱਕ ਹੀ ਹੈ। ਹੋ ਸਕਦਾ ਸਾਨੂੰ ਇਹ ਕਥਾ ਥੋੜ੍ਹੀ ਕਠਿਨ ਲੱਗਦੀ ਹੋਵੇ, ਕਿਉਂਕਿ ਇਹ ਬਾਣੀ ਅਸੀਂ ਬਹੁਤ ਘੱਟ ਪੜ੍ਹਦੇ ਹਾਂ। ਅਸੀਂ ਬਸ ਜਪਜੀ ਸਾਹਿਬ ਤੱਕ ਹੀ ਸੀਮਿਤ ਰਹਿ ਜਾਂਦੇ ਹਾਂ। ਸਵੇਰੇ ਜਪਜੀ ਸਾਹਿਬ ਪੜ੍ਹ ਲਿਆ, ਸ਼ਾਮ ਨੂੰ ਰਹਿਰਾਸ ਸਾਹਿਬ ਪੜ੍ਹ ਲਈ, ਇੱਕ ਸੋਹਲਾ ਸਾਹਿਬ ਹੁੰਦਾ, ਇੱਕ ਸੁਖਮਨੀ ਸਾਹਿਬ ਦਾ ਪਾਠ ਹੁੰਦਾ। ਇਹ ਕੁਛ ਕੁ ਬਾਣੀਆਂ ਜਿਨ੍ਹਾਂ ਦੇ ਬਾਰੇ ਅਸੀਂ ਜਾਣਦੇ ਹਾਂ, ਬਾਕੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾ ਅਸੀਂ ਪੜ੍ਹਦੇ ਹਾਂ ਤੇ ਅਰਥਾਂ ਨੂੰ ਸਮਝਣਾ ਤੇ ਹੋਰ ਜ਼ਿਆਦਾ ਕਠਿਨ ਹੋ ਜਾਂਦਾ। ਤੇ ਜਾਂ ਫਿਰ ਸਾਡੇ ਗੱਲ ਬਿਨਾਂ ਮਤਲਬ ਹੀ ਪਤਾ ਨਹੀਂ ਕੋਈ ਦੁੱਖ ਭੰਜਨੀ, ਕੋਈ ਸੰਕਟ ਮੋਚਨ, ਪਤਾ ਨਹੀਂ ਕੀ ਕੁਝ ਜਿਹੜੇ ਸ਼ਬਦ ਨੇ ਉਹ ਸਾਨੂੰ ਗੁਟਕੇ ਸਾਹਿਬ ਬਣਾ ਬਣਾ ਕੇ ਦਿੱਤੇ ਹੋਏ ਆ। ਲੋਕੀ ਵਿਚਾਰੇ ਭੋਲੇ ਭਾਲੇ ਆਪਣੇ ਦੁੱਖਾਂ, ਤਕਲੀਫਾਂ, ਪਰੇਸ਼ਾਨੀਆਂ, ਫਿਊਚਰ 'ਚ ਆਉਣ ਵਾਲੀਆਂ ਪ੍ਰੋਬਲਮ ਸੋਲਵ ਹੋ ਜਾਣ, ਉਹਦੇ ਵਾਸਤੇ ਨਾ ਇੱਕ ਦੋ ਸ਼ਬਦ ਪੜ੍ਹਦੇ ਰਹਿੰਦੇ ਆ, ਜਿੱਦਾਂ ਗੁਰਬਾਣੀ ਮੰਤਰ ਹੋਵੇ। ਗੁਰੂ ਸਾਹਿਬ ਨੇ ਇੰਨਾ ਵੱਡਾ ਖਜ਼ਾਨਾ ਬਖਸ਼ਿਸ਼ ਕੀਤਾ, ਸਾਨੂੰ ਕੰਟੀਨਿਊ ਪੜ੍ਹਨਾ ਚਾਹੀਦਾ ਲਗਾਤਾਰ। ਰੋਜ਼ ਦੇ ਭਾਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ 5 ਅੰਗ ਹੀ ਪੜ੍ਹੀਏ। ਅੱਜ ਕੱਲ੍ਹ ਆਸਾਨੀ ਹੋ ਗਈ ਆ, ਅਸੀਂ ਆਪਣੇ ਮੋਬਾਇਲ, ਟੈਬਲੇਟ, ਲੈਪਟੋਪ ਇਹਨਾਂ ਵਿੱਚ ਵੀ ਪੜ੍ਹ ਸਕਦੇ ਹਾਂ। ਇੱਦਾਂ ਦੀਆਂ ਐਪਲੀਕੇਸ਼ਨਾਂ ਵੀ ਹਨ ਔਰ PDF extension ਦੇ ਵਿੱਚ ਵੀ ਗੁਰਬਾਣੀ ਪੰਜਾਬੀ, ਹਿੰਦੀ, ਇੰਗਲਿਸ਼ ਇਸ ਤਰ੍ਹਾਂ ਅਸੀਂ ਪੜ੍ਹ ਸਕਦੇ ਹਾਂ, ਪਰ ਉਸ ਤੋਂ ਅਸੀਂ ਲਾਭ ਨਹੀਂ ਲੈ ਰਹੇ। ਮੁਸਲਮਾਨ ਕੁਰਾਨ ਸ਼ਰੀਫ ਬਹੁਤ ਪੜ੍ਹਦੇ ਨੇ, ਉਹਨਾਂ ਦੇ ਨੌਜਵਾਨ ਬੱਚੇ। ਮੈਂ ਆਪ ਖੁਦ ਪਾਕਿਸਤਾਨ ਦੇ ਵਿੱਚ ਪਾਕ ਪਟਨ ਬਾਬਾ ਫਰੀਦ ਜੀ ਦਾ ਸਥਾਨ ਆ, ਉੱਥੇ ਵੇਖਿਆ ਬਹੁਤ ਸਾਰੇ ਨੌਜਵਾਨ ਉੱਥੇ ਮਸੀਤ 'ਚ ਕੁਰਾਨ ਸ਼ਰੀਫ ਪੜ੍ਹਨ ਵਾਸਤੇ ਆਉਂਦੇ ਸੀ।
ਸਾਡੇ ਇੱਥੇ ਟ੍ਰੈਂਡ ਘੱਟ ਆ, ਅਸੀਂ ਬਸ ਵੱਡੀ ਗੱਲ ਜਪੁਜੀ ਸਾਹਿਬ ਹੀ ਜਾਣਦੇ, ਹੋਰ ਨਹੀਂ ਸਾਨੂੰ ਪਤਾ ਸਿੱਧ ਗੋਸ਼ਟ ਕਿਹੜੀ ਹੁੰਦੀ ਆ। ਤਾਂ ਹੀ ਕਰਕੇ ਕਈ ਵਾਰੀ ਸਾਨੂੰ ਇਹ ਜਿਹੜੇ ਅਰਥ ਨੇ, ਜਿਹੜੀਆਂ ਸ਼ਬਦ ਪੰਕਤੀਆਂ ਨੇ, ਇਹ ਸਾਨੂੰ ਥੋੜ੍ਹਾ ਅਲੱਗ ਲੱਗਦੀਆਂ ਨੇ, ਕਿਉਂਕਿ ਅਸੀਂ ਕਦੇ ਸੁਣੀਆਂ ਨਹੀਂ ਹੁੰਦੀਆਂ। ਪਵਨ ਕਾ ਵਾਸਾ ਸੁਨ ਨਿਵਾਸਾ, ਅਕਲ ਕਲਾ ਧਰ ਸੋਈ। ਜਿਵੇਂ ਅਫੁਰ ਪ੍ਰਭੂ ਦਾ ਵਾਸ ਹਰ ਥਾਂ ਹੈ, ਤਿਵੇਂ ਸ਼ਬਦ ਦਾ ਵਾਸ ਹਰ ਥਾਂ ਹੈ। ਸ਼ਬਦ ਉਹੀ ਹੈ ਜੋ ਸੰਪੂਰਨ ਸਤਿਆਧਾਰੀ ਪ੍ਰਭੂ ਹੈ। ਭਾਵ ਪ੍ਰਭੂ ਤੇ ਪ੍ਰਭੂ ਦੀ ਸਿਫਤ ਦਾ ਸ਼ਬਦ ਇੱਕ ਹੀ ਹਨ। ਨਦਰ ਕਰੇ ਸ਼ਬਦ ਘਟ ਮਹਿ ਵਸੈ, ਵਿੱਚੋਂ ਭਰਮ ਗਵਾਏ। ਤੇ ਜੇ ਰੋਜ਼-ਰੋਜ਼ ਬਾਣੀ ਪੜ੍ਹਨ ਲੱਗ ਜਾਈਏ, ਫਿਰ ਨਾ ਗੁਰਬਾਣੀ ਦੇ ਬਹੁਤੇ ਜ਼ਿਆਦੇ ਅਰਥ ਕਰਨ ਦੀ ਲੋੜ ਨਹੀਂ ਪੈਂਦੀ, ਫਿਰ ਅਰਥ ਵੀ ਆਪਣੇ ਆਪ ਹੀ ਸਮਝ ਦੇ ਵਿੱਚ ਆਉਣ ਲੱਗ ਜਾਂਦੇ ਨੇ। ਜਿਸ ਮਨੁੱਖ ਉੱਤੇ ਪ੍ਰਭੂ ਮਿਹਰ ਦੀ ਨਜ਼ਰ ਕਰਦਾ, ਉਸ ਦੇ ਹਿਰਦੇ ਵਿੱਚ ਇਹ ਸ਼ਬਦ ਵਸਦਾ ਹੈ, ਉਹ ਮਨੁੱਖ ਹਿਰਦੇ ਵਿੱਚੋਂ ਭਟਕਣਾ ਦੂਰ ਕਰ ਲੈਂਦਾ। ਤਨ ਮਨ ਨਿਰਮਲ ਨਿਰਮਲ ਬਾਣੀ, ਨਾਮੋ ਮਨ ਵਸਾਏ। ਉਸ ਦਾ ਤਨ ਤੇ ਉਸ ਦਾ ਮਨ ਤੇ ਉਸ ਦੀ ਬਾਣੀ ਪਵਿੱਤਰ ਹੋ ਜਾਂਦੇ ਹਨ। ਪ੍ਰਭੂ ਦਾ ਨਾਮ ਹੀ ਉਹ ਮਨੁੱਖ ਆਪਣੇ ਮਨ ਵਿੱਚ ਵਸਾਈ ਰੱਖਦਾ, ਉਸ ਦਾ ਤਨ ਵੀ ਪਵਿੱਤਰ, ਸਰੀਰ ਨਾਲ ਵੀ ਭੈੜੇ ਕਰਮ ਨਹੀਂ ਕਰਦਾ, ਉਹਦਾ ਮਨ ਵੀ ਪਵਿੱਤਰ, ਉਸ ਰੱਬ ਦੇ ਪਿਆਰੇ ਦੀ ਬਾਣੀ ਵੀ ਪਵਿੱਤਰ, ਭਾਵ ਸੋਹਣੇ ਬਚਨ ਬੋਲਦਾ। ਸ਼ਬਦ ਗੁਰੂ ਭਵ ਸਾਗਰ ਤਰੀਐ, ਇਤ ਉਤ ਏਕੋ ਜਾਣੈ। ਸਤਿਗੁਰੂ ਦੇ ਸ਼ਬਦ ਦੀ ਰਾਹੀਂ ਸੰਸਾਰ ਸਮੁੰਦਰ ਤਰੀਦਾ ਹੈ। ਜੋ ਤਰਿਆ ਹੈ ਉਹ ਇੱਥੇ ਉੱਥੇ ਲੋਕ ਪਰਲੋਕ ਵਿੱਚ ਹਰ ਥਾਂ ਇੱਕ ਪ੍ਰਭੂ ਨੂੰ ਵਿਆਪਕ ਜਾਣਦਾ। ਚਿਹਨ ਵਰਨ ਨਹੀਂ ਛਾਇਆ ਮਾਇਆ, ਨਾਨਕ ਸ਼ਬਦ ਪਛਾਣੈ। ਹੇ ਨਾਨਕ, ਜੋ ਮਨੁੱਖ ਇਸ ਸ਼ਬਦ ਨੂੰ ਪਛਾਣ ਲੈਂਦਾ, ਸ਼ਬਦ ਨਾਲ ਡੂੰਘੀ ਸਾਂਝ ਪਾ ਲੈਂਦਾ, ਉਸ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਰਹਿੰਦਾ ਤੇ ਉਸ ਦਾ ਆਪਣਾ ਵੱਖਰਾ ਚਿੰਨ੍ਹ ਤੇ ਵਰਨ ਨਹੀਂ ਰਹਿ ਜਾਂਦਾ, ਭਾਵ ਉਸ ਦਾ ਵੱਖਰਾਪਨ ਮਿਟ ਜਾਂਦਾ, ਉਸ ਦੇ ਅੰਦਰੋਂ ਮੇਰ ਤੇਰ ਦੂਰ ਹੋ ਜਾਂਦੀ ਆ।
ਉਹ ਮੇਰਾ ਵਰਨ ਕਿਹੜਾ, ਉਹ ਸਭ ਇਹਨਾਂ ਚੀਜ਼ਾਂ ਨੂੰ ਛੱਡ ਦਿੰਦਾ। ਉਹ ਰੱਬ ਦਾ ਪਿਆਰਾ ਕਹਿੰਦਾ ਵੀ ਨਹੀਂ, ਸਾਰੇ ਜੀਵ ਪਰਮਾਤਮਾ ਦਾ ਅੰਸ਼ ਨੇ, ਸਾਰਿਆਂ ਦੇ ਸਰੀਰ ਵਿੱਚ ਲਾਲ ਰੰਗ ਦਾ ਲਹੂ ਆ, ਇਸ ਵਾਸਤੇ ਨਾ ਕੋਈ ਵਰਨ, ਨਾ ਕੋਈ ਜਾਤ, ਨਾ ਕੋਈ ਉੱਚਾ, ਨਾ ਕੋਈ ਨੀਵਾਂ, ਸਾਰੇ ਰੱਬ ਦਾ ਹੀ ਰੂਪ ਨੇ। ਤ੍ਰੈ ਸਤ ਅੰਗੁਲ ਵਾਈ ਔਦੂ ਸੁਨ ਸੱਚ ਆਹਾਰੋ। ਹੇ ਜੋਗੀ, 10 ਉਂਗਲ ਪ੍ਰਮਾਣ ਪ੍ਰਾਣਾਂ ਦੀ ਖੁਰਾਕ ਅਫੁਰ ਸੱਚਾ ਪ੍ਰਭੂ ਹੈ। ਭਾਵ ਸਵਾਸ ਸਵਾਸ ਪ੍ਰਭੂ ਦਾ ਨਾਮ ਹੀ ਜਪਣਾ ਹੈ, ਪ੍ਰਭੂ ਦਾ ਨਾਮ ਹੀ ਪ੍ਰਾਣਾਂ ਦਾ ਆਸਰਾ ਹੈ। ਜੋਗੀਆਂ ਨੇ ਇਹ ਪੁੱਛਿਆ ਸੀ ਕਿ ਗੁਰੂ ਨਾਨਕ ਸਾਹਿਬ ਜੀ ਇਹ ਦੱਸੋ, ਜਦੋਂ ਅਸੀਂ ਸਵਾਸ ਬਾਹਰ ਕੱਢ ਦਿੰਦੇ ਹਾਂ, ਫਿਰ ਜਿਹੜੇ ਸਵਾਸ ਨੇ ਵਾਪਸ ਅੰਦਰ ਕਿੱਦਾਂ ਆ ਜਾਂਦੇ ਆ? ਜਿਹਨੂੰ ਅਸੀਂ ਅੱਜ ਦੀ ਭਾਸ਼ਾ 'ਚ ਕਹਿਣਾ ਹੋਵੇ ਵੀ ਕਿਵੇਂ ਵਾਹਿਗੁਰੂ ਜੀ ਨੇ ਸਾਰਾ ਸਿਸਟਮ ਬਣਾਇਆ, ਕਿੱਦਾਂ ਕਾਰਬਨ ਡਾਈਆਕਸਾਈਡ ਬਾਹਰ ਕੱਢ ਦਿੰਦੇ ਆ, ਫਿਰ ਸਾਡੇ ਅੰਦਰ ਆਕਸੀਜਨ ਚਲੇ ਜਾਂਦੀ ਆ, ਇਹ ਸਾਰਾ ਸਿਸਟਮ ਕਿਵੇਂ ਚੱਲ ਰਿਹਾ? ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਜਵਾਬ ਦਿੱਤਾ, ਪ੍ਰਾਣਾਂ ਦਾ ਆਸਰਾ ਪਰਮਾਤਮਾ ਹੈ, ਰੱਬ ਦੇ ਆਸਰੇ ਸਵਾਸ ਚੱਲਦੇ ਨੇ। ਭਾਵੇਂ ਕੋਈ ਬੰਦਾ ਕਿੰਨੀ ਕੋਸ਼ਿਸ਼ ਕਰੇ ਮੈਂ ਰੁਕੇ ਹੋਏ ਸਵਾਸਾਂ ਨੂੰ ਚਲਾ ਲਾਂਗਾ, ਇਸ ਤਰ੍ਹਾਂ ਨਹੀਂ ਚੱਲਦੇ। ਬਹੁਤ ਸਾਰੇ ਲੋਕ ਬਹੁਤ ਵੱਡੇ ਹੋਸਪੀਟਲਸ ਦੇ ਵਿੱਚ ਉਹਨਾਂ ਨੂੰ ਆਕਸੀਜਨ ਅਵੇਲੇਬਲ ਹੁੰਦੀ ਆ, ਐਕਸਪਰਟ ਡਾਕਟਰਾਂ ਦੀ ਟੀਮ ਕੋਲ ਹੁੰਦੀ ਆ, ਉਹਨਾਂ ਦੇ ਸਾਹ ਬੰਦ ਹੋ ਜਾਂਦੇ ਨੇ, ਨਹੀਂ ਚੱਲਦੇ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਜੋਗੀਆਂ ਨੂੰ ਸਮਝਾਇਆ, ਸਵਾਸਾਂ ਦਾ ਆਸਰਾ ਪਰਮਾਤਮਾ ਹੈ। ਗੁਰਮੁਖ ਬੋਲੇ ਤਤ ਬਿਰੋਲੇ ਚੀਨੈ ਲੱਖ ਅਪਾਰੋ। ਜੋ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ, ਤੁਰ ਕੇ ਸਵਾਸ ਸਵਾਸ ਪ੍ਰਭੂ ਦਾ ਨਾਮ ਜਪਦਾ, ਉਹ ਅਸਲੀਅਤ ਭਾਵ ਜਗਤ ਦਾ ਮੂਲ ਹਾਸਲ ਕਰ ਲੈਂਦਾ, ਉਹ ਅਲੱਖ ਤੇ ਅਪਾਰ ਪ੍ਰਭੂ ਨੂੰ ਪਛਾਣ ਲੈਂਦਾ, ਪ੍ਰਭੂ ਨਾਲ ਡੂੰਘੀ ਸਾਂਝ ਪਾ ਲੈਂਦਾ। ਤ੍ਰੈ ਗੁਣ ਮੇਟੈ ਸ਼ਬਦ ਵਸਾਏ, ਤਾਂ ਮਨ ਚੂਕੈ ਅਹੰਕਾਰੋ। ਜਦੋਂ ਮਨੁੱਖ ਗੁਰੂ ਦਾ ਸ਼ਬਦ ਹਿਰਦੇ ਵਿੱਚ ਵਸਾਉਂਦਾ, ਸ਼ਬਦ ਦੀ ਬਰਕਤ ਨਾਲ ਮਾਇਆ ਦਾ ਤ੍ਰੈ ਗੁਣੀ ਪ੍ਰਭਾਵ ਮਿਟਾ ਲੈਂਦਾ, ਤਾਂ ਉਸ ਦੇ ਮਨ ਵਿੱਚੋਂ ਅਹੰਕਾਰ ਨਾਸ਼ ਹੋ ਜਾਂਦਾ। ਉਹ ਫਿਰ ਨਾ ਮਨੁੱਖ ਹੰਕਾਰ ਨਹੀਂ ਕਰਦਾ, ਜਿਹਦੀ ਰੱਬ ਜੀ ਦੇ ਨਾਲ ਸਾਂਝ ਪੈ ਜਾਵੇ। ਅੰਤਰ ਬਾਹਰ ਏਕੋ ਜਾਣੈ, ਤਾਂ ਹਰ ਨਾਮ ਲੱਗੈ ਪਿਆਰੋ।
ਇਸ ਤਰ੍ਹਾਂ ਜਦੋਂ ਉਹ ਆਪਣੇ ਅੰਦਰ ਤੇ ਬਾਹਰ ਜਗਤ ਵਿੱਚ ਇੱਕ ਪ੍ਰਭੂ ਨੂੰ ਹੀ ਵੇਖਦਾ, ਤਾਂ ਉਸ ਦਾ ਪਿਆਰ ਪ੍ਰਭੂ ਦੇ ਨਾਮ ਵਿੱਚ ਬਣ ਜਾਂਦਾ। ਸੁਖਮਨਾ ਇੜਾ ਪਿੰਗੁਲਾ ਬੂਝੈ ਜਾਂ ਆਪੇ ਅਲਖ ਲਖਾਏ। ਇੜਾ, ਇੜਾ ਦਾ ਮਤਲਬ ਹੁੰਦਾ ਵਾ ਖੱਬੀ ਨਾਸ ਦੀ ਨਾੜੀ, ਇਹਨੂੰ ਕਹਿ ਦਿੰਦੇ ਨੇ ਇੜਾ। ਜਿਹੜੇ ਆਪਣਾ ਨੱਕ ਦਾ ਖੱਬੇ ਪਾਸੇ ਵਾਲਾ ਛੇਕ ਆ ਨਾ, ਇਹਨੂੰ ਇੜਾ ਕਹਿ ਦਿੰਦੇ ਆ। ਪਿੰਗਲਾ ਕਹਿ ਦਿੰਦੇ ਨੇ ਸੱਜੀ ਨਾਸ ਦੀ ਨਾੜੀ ਜਿਹੜੀ ਆ। ਸੁਖਮਨਾ, ਸੁਖਮਨਾ ਕਹਿ ਦਿੰਦੇ ਆ ਵਿਚਕਾਰਲੀ ਨਾੜੀ, ਜਿੱਥੇ ਪ੍ਰਾਣਾਯਾਮ ਵੇਲੇ ਸਵਾਸ ਟਿਕਾਈ ਦੇ ਨੇ, ਜਿੱਥੋਂ ਜਾ ਕੇ ਇਕੱਠੀਆਂ ਹੋ ਜਾਂਦੀਆਂ ਨੇ। ਇਹ ਜੋਗ ਦੀਆਂ ਬਾਤਾਂ ਹਨ। ਹੇ ਨਾਨਕ, ਜਦੋਂ ਲੱਖ ਪ੍ਰਭੂ ਆਪਣਾ ਆਪ ਲਖਾਉਂਦਾ ਹੈ, ਆਪਣੇ ਸਰੂਪ ਦੀ ਸਮਝ ਬਖਸ਼ਦਾ, ਤਦੋਂ ਗੁਰਮੁਖ ਈੜਾ, ਪਿੰਗੁਲਾ, ਸੁਖਮਨਾ ਨੂੰ ਸਮਝ ਲੈਂਦਾ। ਨਾਨਕ ਤਿਹ ਤੇ ਊਪਰ ਸਾਚਾ, ਸਤਿਗੁਰ ਸ਼ਬਦ ਸਮਾਏ। ਭਾਵ ਗੁਰਮੁਖ ਨੂੰ ਇਹ ਸਮਝ ਆ ਜਾਂਦੀ ਆ ਕਿ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਈੜਾ, ਪਿੰਗੁਲਾ, ਸੁਖਮਨਾ ਦੇ ਅਭਿਆਸ ਤੋਂ ਉਤਾਂਹ ਹੈ। ਉਸ ਵਿੱਚ ਤਾਂ ਸਤਿਗੁਰੂ ਦੇ ਸ਼ਬਦ ਦੀ ਰਾਹੀਂ ਹੀ ਸਮਾਈਦਾ ਹੈ। ਚਾਹੇ ਕੋਈ ਕਿੰਨੀ ਪ੍ਰੈਕਟਿਸ ਕਰੇ, ਗੁਰੂ ਦੇ ਸ਼ਬਦ ਤੋਂ ਬਿਨਾਂ ਪਰਮਾਤਮਾ ਦੇ ਵਿੱਚ ਸਮਾਈ ਨਹੀਂ ਹੁੰਦੀ। ਇਹ ਠੀਕ ਆ ਵੀ ਇਹ ਜਿਹੜੇ ਜਿਹਨੂੰ ਇਓਮ ਵਿਓਮ ਕਹਿ ਦਿੰਦੇ ਆ, ਈੜਾ, ਪਿੰਗਲਾ, ਸੁਖਮਨਾ, ਇੱਕ ਨੱਕ ਦੇ ਛਿਦਰ ਰਾਹੀਂ ਸਵਾਸ ਅੰਦਰ ਖਿੱਚਣੇ, ਫਿਰ ਉਹਨਾਂ ਨੂੰ ਟਿਕਾਉਣਾ, ਫਿਰ ਬਾਹਰ ਕੱਢਣੇ, ਹੋ ਸਕਦਾ ਇਹਦੇ ਨਾਲ ਕੋਈ ਸਰੀਰਕ ਲਾਭ ਹੁੰਦਾ ਹੋਵੇ, ਪਰ ਜੇ ਕਹੋ ਵੀ ਇਹਨਾਂ ਚੀਜ਼ਾਂ ਨਾਲ ਪਰਮਾਤਮਾ ਪ੍ਰਸੰਨ ਹੁੰਦਾ ਹੈ, ਇਹੋ ਜਿਹਾ ਕੁਛ ਨਹੀਂ ਹੈ, ਇਹੋ ਜਿਹਾ ਕੁਛ ਨਹੀਂ ਹੈ। ਪ੍ਰਭੂ ਦੇ ਵਿੱਚ ਸਮਾਈ ਸਤਿਗੁਰੂ ਦੇ ਸ਼ਬਦ ਰਾਹੀਂ ਹੁੰਦੀ ਹੈ, ਗੁਰੂ ਦਾ ਗਿਆਨ ਲੈ ਕੇ। ਮਨ ਕਾ ਜੀਉ ਪਵਨ ਕਥੀਅਲੇ ਪਵਨ ਕਹਾਂ ਰਸ ਖਾਈ। ਜੋਗੀਆਂ ਨੇ ਪੁੱਛਿਆ, ਮਨ ਦਾ ਆਸਰਾ ਪ੍ਰਾਣ ਕਹਿੰਦੇ ਹਨ, ਪ੍ਰਾਣ ਕਿੱਥੋਂ ਖੁਰਾਕ ਲੈਂਦੇ ਹਨ? ਭਾਵ ਪ੍ਰਾਣਾਂ ਦਾ ਆਸਰਾ ਕੌਣ ਹੈ? ਗਿਆਨ ਕੀ ਮੁੰਦਰਾ ਕਵਨ ਔਦੂ, ਸਿੱਧ ਕੀ ਕਵਨ ਕਮਾਈ। ਹੇ ਜੋਗੀ, ਗਿਆਨ ਦੀ ਪ੍ਰਾਪਤੀ ਦਾ ਕਿਹੜਾ ਸਾਧਨ ਹੈ? ਜੋਗ ਸਾਧਨਾ ਵਿੱਚ ਪੁੱਗੇ ਹੋਏ ਜੋਗੀ ਨੂੰ ਕੀ ਪ੍ਰਾਪਤ ਹੋ ਜਾਂਦਾ ਹੈ? ਜਿਹੜਾ ਜੋਗ ਸਾਧਨਾ ਦੇ ਵਿੱਚ ਪੁੱਗ ਜਾਵੇ, ਉਹਨੂੰ ਕੀ ਮਿਲ ਜਾਂਦਾ?
ਤੇ ਉੱਤਰ ਦਿੱਤਾ, ਬਿਨ ਸ਼ਬਦੈ ਰਸ ਨਾ ਆਵੈ ਔਧੂ ਹਉਮੈ ਪਿਆਸ ਨਾ ਜਾਈ। ਹੇ ਜੋਗੀ, ਸਤਿਗੁਰੂ ਦੇ ਸ਼ਬਦ ਤੋਂ ਬਿਨਾਂ ਪ੍ਰਾਣਾਂ ਨੂੰ ਰਸ ਨਹੀਂ ਆਉਂਦਾ। ਭਾਵ ਗੁਰੂ ਦਾ ਸ਼ਬਦ ਹੀ ਪ੍ਰਾਣਾਂ ਦਾ ਆਸਰਾ ਹੈ, ਪ੍ਰਾਣਾਂ ਦੀ ਖੁਰਾਕ ਹੈ। ਗੁਰੂ ਸ਼ਬਦ ਤੋਂ ਬਿਨਾਂ ਹਉਮੈ ਦੀ ਤ੍ਰੇਹ ਨਹੀਂ ਮਿਟਦੀ। ਜਿਵੇਂ ਜਿਵੇਂ ਕੋਈ ਮਨੁੱਖ ਅਭਿਆਸ ਕਰੇਗਾ, ਤਿਵੇਂ ਤਿਵੇਂ ਹੰਕਾਰੀ ਹੁੰਦਾ ਜਾਏਗਾ। ਜਿਹਦੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਵਸ ਜਾਏਗਾ, ਉਹਦੇ ਵਿੱਚੋਂ ਈਗੋ, ਹੰਕਾਰ, ਹਉਮੈ ਖਤਮ ਹੋ ਜਾਏਗੀ। ਸ਼ਬਦ ਰਤੇ ਅੰਮ੍ਰਿਤ ਰਸ ਪਾਇਆ, ਸਾਚੇ ਰਹੇ ਅਘਾਈ। ਜੋ ਮਨੁੱਖ ਗੁਰੂ ਦੇ ਸ਼ਬਦ ਵਿੱਚ ਰੰਗੇ ਜਾਂਦੇ ਨੇ, ਉਹ ਸਦਾ ਟਿਕੇ ਰਹਿਣ ਵਾਲਾ ਨਾਮ ਰਸ ਉਹਨਾਂ ਨੂੰ ਮਿਲ ਜਾਂਦਾ। ਉਹ ਸੱਚੇ ਪ੍ਰਭੂ ਵਿੱਚ ਰੱਜੇ ਰਹਿੰਦੇ ਨੇ, ਭਾਵ ਨਾਮ ਵਿੱਚ ਜੁੜ ਕੇ ਸੰਤੋਖੀ ਹੋ ਜਾਂਦੇ ਆ। ਰੱਬ ਦੇ ਪਿਆਰਿਆਂ ਦੀ ਭੁੱਖ ਬੁਝ ਜਾਂਦੀ ਆ। ਉਹਨਾਂ ਦੇ ਕੋਲ ਥੋੜ੍ਹਾ ਵੀ ਹੋਵੇ ਤਾਂ ਵੀ ਉਹ ਆਨੰਦ 'ਚ ਹੀ ਰਹਿੰਦੇ ਨੇ। ਉਹਨਾਂ ਦੀ ਜਿਹੜੀ ਕਲਪਨਾ ਹੈ, ਭੱਜ ਦੌੜ ਆ, ਉਹ ਖਤਮ ਹੋ ਜਾਂਦੀ। ਰੱਬ ਦੇ ਪਿਆਰੇ ਰੱਜ ਜਾਂਦੇ ਨੇ। ਕਵਨ ਬੁੱਧ ਜਿਤ ਅਸਥਿਰ ਰਹੀਐ, ਕਿਤ ਭੋਜਨ ਤ੍ਰਿਪਤਾਸੈ। ਜੋਗੀਆਂ ਨੇ ਪੁੱਛਿਆ, ਉਹ ਕਿਹੜੀ ਮੱਤ ਹੈ ਜਿਸ ਦੀ ਰਾਹੀਂ ਮਨ ਸਦਾ ਟਿਕਿਆ ਰਹਿ ਸਕਦਾ? ਕਿਹੜੀ ਖੁਰਾਕ ਨਾਲ ਮਨ ਸਦਾ ਰੱਜਿਆ ਰਹਿ ਸਕਦਾ? ਗੁਰੂ ਸਾਹਿਬ ਨੇ ਦੱਸਿਆ, ਨਾਨਕ ਦੁੱਖ ਸੁੱਖ ਸਮ ਕਰ ਜਾਪੈ, ਸਤਿਗੁਰ ਤੇ ਕਾਲ ਨਾ ਗਰਾਸੈ। ਹੇ ਨਾਨਕ, ਸਤਿਗੁਰੂ ਤੋਂ ਜੋ ਮੱਤ ਮਿਲਦੀ ਆ, ਉਸ ਨਾਲ ਦੁੱਖ ਤੇ ਸੁੱਖ ਇੱਕ ਸਮਾਨ ਜਾਪਦਾ। ਜਿਹਨੂੰ ਗੁਰੂ ਤੋਂ ਮੱਤ ਮਿਲ ਜਾਵੇ, ਉਹਨੂੰ ਦੁੱਖ ਤੇ ਸੁੱਖ ਇੱਕੋ ਜਿਹੇ ਲੱਗਣ ਲੱਗ ਜਾਂਦੇ ਆ। ਉਹਨੂੰ ਇਸ ਗੱਲ ਦੀ ਸਮਝ ਆ ਜਾਂਦੀ ਆ, ਇਹ ਦੋਵੇਂ ਕੱਪੜੇ ਹਨ। ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਜਿੱਦਾਂ ਆਪਾਂ ਆਪਣੇ ਕੱਪੜੇ ਬਦਲਦੇ ਰਹਿੰਦੇ ਹਾਂ, ਜਦੋਂ ਮੈਲੇ ਹੋ ਜਾਂਦੇ ਆ, ਆਪਾਂ ਫਿਰ ਦੂਸਰਾ ਸੂਟ ਪਾ ਲੈਂਦੇ ਹਾਂ, ਜੋ ਵੀ ਪੈਂਟ ਸ਼ਰਟ, ਜੋ ਵੀ ਜਿੱਦਾਂ ਦਾ ਕਿਸੇ ਦਾ ਲਿਬਾਸ ਆ। ਜਿੱਦਾਂ ਆਪਾਂ ਕੱਪੜੇ ਬਦਲਦੇ ਰਹਿੰਦੇ ਆ ਨਾ, ਇਸੇ ਤਰ੍ਹਾਂ ਜਿਹੜੇ ਦੁੱਖ ਤੇ ਸੁੱਖ ਆ, ਇਹ ਵੀ ਰੱਬੀ ਦਰਗਾਹ ਦੇ ਵਿੱਚੋਂ ਮਿਲੇ ਹੋਏ ਦੋ ਕੱਪੜੇ ਨੇ।
ਕਦੇ ਦੁੱਖ ਆ ਜਾਂਦਾ, ਕਦੇ ਸੁੱਖ ਆ ਜਾਂਦਾ, ਇਹ ਇੱਕੋ ਨਹੀਂ ਸਦਾ ਰਹਿ ਸਕਦੇ। ਜੇ ਕੋਈ ਬੰਦਾ ਕਹੇ ਨਾ ਮੈਂ ਸਦਾ ਹੀ ਸੁਖੀ ਰਵਾਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਦੁੱਖਾਂ ਵਾਲੇ ਕੱਪੜੇ ਵੀ ਪਾਉਣੇ ਪੈਣੇ ਨੇ, ਫਿਰ ਸੁੱਖਾਂ ਵਾਲਿਆਂ ਦੀ ਵਾਰੀ ਵੀ ਆਉਣੀ ਆ। ਤੇ ਜਿਹਨੂੰ ਗੁਰੂ ਦੀ ਮੱਤ ਮਿਲ ਜਾਂਦੀ ਆ, ਉਹ ਦੁੱਖ ਤੇ ਸੁੱਖ ਵਿੱਚ ਇੱਕ ਸਮਾਨ ਰਹਿੰਦਾ। ਸਤਿਗੁਰੂ ਤੋਂ ਜੋ ਨਾਮ ਭੋਜਨ ਮਿਲਦਾ, ਉਸ ਕਰਕੇ ਮੌਤ ਦਾ ਡਰ ਪੋ ਨਹੀਂ ਸਕਦਾ, ਜਿਹਨੂੰ ਨਾਮ ਦਾ ਭੋਜਨ ਮਿਲ ਜਾਵੇ। ਰੰਗ ਨਾ ਰਾਤਾ ਰਸ ਨਹੀਂ ਮਾਤਾ, ਸ਼ਬਦ ਦੀ ਕਮਾਈ ਤੋਂ ਬਿਨਾਂ ਮਨੁੱਖ ਦਾ ਮਨ ਪ੍ਰਭੂ ਵਿੱਚ ਰੰਗਿਆ ਨਹੀਂ ਜਾਂਦਾ ਤੇ ਉਹ ਪ੍ਰਭੂ ਦੇ ਆਨੰਦ ਵਿੱਚ ਖੀਵਾ ਨਹੀਂ ਹੁੰਦਾ। ਖੀਵੇ ਦਾ ਮਤਲਬ ਮਸਤ ਨਹੀਂ ਹੁੰਦਾ ਉਹ, ਜਿੰਨਾ ਚਿਰ ਕੋਈ ਮਨੁੱਖ ਸ਼ਬਦ ਦੀ ਕਮਾਈ ਨਹੀਂ ਕਰਦਾ। ਬਿਨ ਗੁਰ ਸ਼ਬਦੈ ਜਲ ਬਲ ਤਾਤਾ, ਸਤਿਗੁਰੂ ਦੇ ਸ਼ਬਦ ਦੀ ਕਮਾਈ ਕਰਨ ਤੋਂ ਬਿਨਾਂ ਮਨੁੱਖ ਮਾਇਕ ਧੰਦਿਆਂ ਵਿੱਚ ਸੜ ਬਲ ਕੇ ਖਿਝਦਾ ਰਹਿੰਦਾ। ਬਿੰਦ ਨਾ ਰਾਖਿਆ ਸ਼ਬਦ ਨਾ ਭਾਖਿਆ, ਜਿਸ ਮਨੁੱਖ ਨੇ ਗੁਰ ਸ਼ਬਦ ਨਹੀਂ ਉਚਾਰਿਆ, ਉਸ ਨੇ ਜਤੀ ਬਣ ਕੇ ਕੁਝ ਨਹੀਂ ਖੱਟਿਆ। ਬਿੰਦ ਨਾ ਰਾਖਿਆ, ਉਸ ਮਨੁੱਖ ਨੇ ਵੀਰੇ ਨਹੀਂ ਸਾਂਭਿਆ, ਭਾਵ ਉਹ ਕਾਹਦਾ ਜਤੀ ਜਿਹਨੇ ਗੁਰੂ ਦਾ ਸ਼ਬਦ ਹੀ ਨਹੀਂ ਹਿਰਦੇ 'ਚ ਵਸਾਇਆ। ਪਵਨ ਨਾ ਸਾਧਿਆ ਸੱਚ ਨਾ ਆਰਾਧਿਆ, ਜਿਸ ਨੇ ਸੱਚੇ ਪ੍ਰਭੂ ਨੂੰ ਸਿਮਰਿਆ ਨਹੀਂ, ਉਸ ਨੇ ਪ੍ਰਾਣਾਯਾਮ ਕਰਕੇ ਕੀ ਲਿਆ। ਅਕਥ ਕਥਾ ਲੇ ਸਮ ਕਰ ਰਹੈ, ਜੇ ਮਨੁੱਖ ਅਕਥ ਪ੍ਰਭੂ ਦੇ ਗੁਣ ਗਾ ਕੇ ਦੁੱਖ ਸੁੱਖ ਨੂੰ ਇੱਕ ਸਮਾਨ ਜਾਣ ਕੇ ਜੀਵਨ ਬਤੀਤ ਕਰੇ, ਤੋ ਨਾਨਕ ਆਤਮ ਰਾਮ ਕੋ ਲਹੈ, ਤਾਂ ਹੇ ਨਾਨਕ ਉਹ ਸਾਰੇ ਸੰਸਾਰ ਦੀ ਜਿੰਦ ਪ੍ਰਭੂ ਦੀ ਪ੍ਰਾਪਤੀ ਕਰ ਲੈਂਦਾ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਨੂੰ ਸਮਝ ਲਵੇ, ਉਹ ਵਾਹਿਗੁਰੂ ਜੀ ਦੇ ਵਿੱਚ ਇੱਕ ਮਿੱਕ ਹੋ ਜਾਂਦਾ। ਇਹ ਪਾਵਨ ਉਪਦੇਸ਼ ਸਤਿਗੁਰੂ ਜੀ ਨੇ ਅੰਮ੍ਰਿਤ ਬਾਣੀ ਦੁਆਰਾ ਬਖਸ਼ਿਸ਼ ਕੀਤੇ ਹਨ। ਅਗਲੀਆਂ ਪੌੜੀਆਂ ਦੀ ਵਿਚਾਰ ਆਪਾਂ ਆਉਣ ਵਾਲੇ ਸਮੇਂ ਵਿੱਚ ਕਰਾਂਗੇ। ਅੱਜ ਦੇ ਵਕਤ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ।